ਇੱਕੀ ਫਰਵਰੀ ਨੂੰ ਜਦੋਂ ਅੰਦੋਲਨ ਸ਼ੁਰੂ ਹੋਇਆ ਸੀਗਾ, ਉਸ ਟਾਈਮ ਤਸ਼ੱਦਦ ਹੋਇਆ ਸੀ। ਹਰਿਆਣਾ ਦੀ ਸਰਕਾਰ ਮੈਨੂੰ ਚੱਕ ਕੇ ਲੈ ਗਈ ਸੀ, ਜਿਹਦੇ ਨਾਲ ਲੱਤਾਂ ਤੋੜੀਆਂ, ਬਾਹਾਂ ਤੋੜੀਆਂ ਤੇ ਸਿਰ ਪਾੜ ਦਿੱਤਾ ਸੀਗਾ ਤੇ ਬੋਰੀ ਦੇ ਵਿੱਚ ਪਾ ਕੇ ਲੈ ਕੇ ਗਈ ਸੀ ਤੇ ਸ੍ਰੀ ਸਾਹਿਬ ਮੇਰਾ ਉਤਾਰਿਆ ਗਿਆ ਸੀਗਾ। ਤੇ ਸੋ ਸਰਕਾਰਾਂ ਸਮੇਂ-ਸਮੇਂ ਸਿਰ ਤੇ ਤਸ਼ੱਦਦ ਕਰਦੀਆਂ ਰਹਿੰਦੀਆਂ ਨੇ। ਸਰਕਾਰਾਂ ਸੋਚਦੀਆਂ ਨੇ ਪਤਾ ਨਹੀਂ ਕੀ ਤਸ਼ੱਦਦ ਕਰਕੇ ਜਾਂ ਧੋਖਾਧੜੀ ਦੇ ਨਾਲ ਸਾਡੇ ਜਿਹੜੇ ਮੋਰਚੇ ਨੇ ਉਹਨਾਂ ਨੂੰ ਖਤਮ ਕਰ ਲੇਗੀ, ਜਾਂ ਸੋਚਦੇ ਆ ਕਿ ਇਹਨਾਂ ਦਾ ਜਿਹੜਾ ਹੌਸਲਾ ਹੈ ਜਾਂ ਲੱਤਾਂ ਬਾਹਾਂ ਤੋੜ ਕੇ ਹੌਸਲਾ ਇਹਨਾਂ ਦਾ ਖਤਮ ਕਰ ਲੈਣਗੇ। ਨਹੀਂ, ਅਸੀਂ ਅੱਜ ਦੁਬਾਰੇ ਫਿਰ ਅਸੀਂ ਅੰਦੋਲਨ ਦੇ ਵਿੱਚ ਖੜੇ ਹਾਂ।
ਯਾਰ ਐ ਨਾ ਕਰਿਆ ਕਰੋ, ਪਤਾ ਨਹੀਂ ਤੁਹਾਡੀ ਕੀ ਮਜਬੂਰੀ ਹੈ।
ਅੰਦੋਲਨ ਸਾਡਾ ਖਤਮ ਨਹੀਂ ਹੋਇਆ, ਅੰਦੋਲਨ ਸਾਡਾ ਉਵੇਂ ਦਾ ਉਵੇਂ ਹੀ ਚੱਲ ਰਿਹਾ ਤੇ ਅਸੀਂ ਇਸ ਅੰਦੋਲਨ ਨੂੰ ਬੜੇ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ ਜੀ।
ਪ੍ਰੀਤਪਾਲ ਜੀ, ਉਸ ਉਸ ਵਕਤ ਕੀ ਗੱਲਬਾਤ ਹੋਈ ਸੀਗੀ ਜਦੋਂ ਤੁਹਾਨੂੰ ਬੋਰੀ ਦੇ ਵਿੱਚ ਪਾ ਕੇ ਲਗਿਆ ਸੀ?
ਨੌਜਵਾਨ ਹੈਗੇ ਹੋ, ਨੌਜਵਾਨ ਹੈਗੇ ਹੋ ਤੁਸੀਂ, ਨੌਜਵਾਨ ਹੈਗੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਉਹ ਸਾਰਾ ਵਾਕਿਆ ਬਿਆਨ ਕਰਿਓ। ਉਸ ਤੋਂ ਬਾਅਦ ਤੁਹਾਡੇ ਨਾਲ ਕੀ ਕੋਈ ਮੁਆਵਜ਼ਾ ਵਗੈਰਾ ਕੇਂਦਰ ਵੱਲੋਂ ਦਿੱਤਾ ਗਿਆ, ਇਹ ਵੀ ਕਲੀਅਰ ਕਰਿਓ।
ਨਹੀਂ ਨਹੀਂ ਜੀ, ਜਦੋਂ ਮੈਨੂੰ ਸਟਾਰਟਿੰਗ ਦੇ ਵਿੱਚ ਬੋਰੀ ਦੇ ਵਿੱਚ ਪਾ ਕੇ ਲੈ ਕੇ ਗਏ ਸੀਗੇ, ਰੋਹਤਕ ਦੇ ਵਿੱਚ ਲੈ ਕੇ ਗਏ ਸੀ। ਰੋਹਤਕ ਤੋਂ ਫਿਰ ਸਰਦਾਰ ਆਪਣਾ ਬਲਦੇਵ ਸਿੰਘ ਸਿਰਸਾ ਜੀ ਨੇ, ਉਹ ਫਿਰ ਰੋਹਤਕ ਤੋਂ ਮੈਨੂੰ ਹਾਈ ਕੋਰਟ ਦੀ ਮਦਦ ਦੇ ਨਾਲ ਲੈ ਕੇ ਆਏ ਸੀਗੇ ਤੇ ਉੱਥੇ ਚੰਡੀਗੜ੍ਹ ਦਾਖਲ ਕਰਾਇਆ ਸੀ ਤੇ ਉੱਥੇ ਮੇਰਾ ਟਰੀਟਮੈਂਟ ਹੋਇਆ ਸੀ। ਤਾਂ ਉਸ ਟਾਈਮ ਵੀ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਸੀ, ਪੰਜਾਬ ਸਰਕਾਰ ਦੇ ਵੱਖੋ ਵੱਖ ਮੰਤਰੀ ਉੱਥੇ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਪ੍ਰਿਤਪਾਲ ਦਾ ਜਿੰਨਾ ਵੀ ਇਲਾਜ ਹੈ ਉਹ ਪੰਜਾਬ ਸਰਕਾਰ ਉਸ ਦਾ ਖਰਚਾ ਚੱਕੇਗੀ। ਪਰ ਪੰਜਾਬ ਸਰਕਾਰ ਇੱਕ ਰੁਪਏ ਦਾ ਵੀ ਸਬੂਤ ਨਹੀਂ ਦੇ ਸਕਦੀ ਜਿਹਦੇ ਵਿੱਚ ਉਹ ਕਹਿ ਸਕੇ ਕਿ ਅਸੀਂ ਪ੍ਰਿਤਪਾਲ ਦਾ ਇਲਾਜ ਕਰਾਇਆ। ਸਾਰਾ ਇਲਾਜ ਸੀ ਜਿਹੜਾ ਉਹ ਅਸੀਂ ਆਪਣੇ ਖਰਚੇ ਤੇ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਐਪਲੀਕੇਸ਼ਨ ਲਗਾਈ ਸੀ ਪੰਜਾਬ ਸਰਕਾਰ ਨੂੰ, ਜਿੱਦਾਂ ਕਿ ਪ੍ਰਸ਼ਾਸਨ ਨੂੰ ਲਗਾਈ ਸੀ, ਮੇਰੀ ਵਾਈਫ ਹੈ ਜਿਹੜੇ ਪੜ੍ਹੇ ਲਿਖੇ ਐਜੂਕੇਟਡ ਹੈ, ਉਹਨਾਂ ਦੀ ਲਗਾਈ ਸੀ ਕਿ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ। ਤਾਂ ਉਹਦੇ ਸਿਲਸਿਲੇ ਦੇ ਵਿੱਚ ਵੀ ਕਦੇ ਉਹ ਪ੍ਰਸ਼ਾਸਨ ਕਹਿ ਦਿੰਦਾ ਜੀ ਸੰਗਰੂਰ ਜਾਓ, ਕਦੇ ਕਹਿ ਦਿੰਦਾ ਜੀ ਮੋਣਕ ਜਾਓ। ਤੁਹਾਡੀ ਐਪਲੀਕੇਸ਼ਨ ਅਜੇ ਤੱਕ ਕਿ ਚੌਦਾਂ ਮਹੀਨੇ ਹੋ ਚੁੱਕੇ ਨੇ ਕਿ ਜਿਹੜੀ ਉਹ ਐਪਲੀਕੇਸ਼ਨ ਸੀ ਸਾਨੂੰ ਉਹੀ ਨਹੀਂ ਮਿਲ ਰਹੀ ਕਿ ਉਹ ਐਪਲੀਕੇਸ਼ਨ ਗਈ ਕਿੱਥੇ। ਰਿਕਾਰਡ ਦੇ ਵਿੱਚ ਉਹ ਕਹਿ ਰਹੇ ਆ ਕਿ ਤੁਹਾਡੀ ਮੋਣਕ ਹੈ, ਸੰਗਰੂਰ ਹੈ। ਤੇ ਮੁਆਵਜ਼ਾ ਜੇ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਨੂੰ ਜਦੋਂ ਅਸੀਂ ਅਪੀਲ ਕੀਤੀ ਸੀ, ਲੈਟਰ ਦਿੱਤਾ ਸੀ ਮੁਆਵਜ਼ਾ, ਤਾਂ ਪੰਜਾਬ ਸਰਕਾਰ ਨੇ ਮੁਆਵਜ਼ੇ ਦੇ ਵਜੋਂ ਸਾਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਜੀ, ਉਹ ਵੀ ਹੁਣ ਥੋੜ੍ਹੇ ਦਿਨ ਪਹਿਲਾਂ।
ਕੀ ਸਮਾਜਿਕ
ਨੌ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ? ਤਸ਼ੱਦਦ ਝੱਲੇ ਹੈਗੇ ਆ, ਨੌਜਵਾਨਾਂ ਜੁੜੇ ਹੈਗੇ ਆ, ਕੀ ਸੁਨੇਹਾ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਨਹੀਂ, ਨੌਜਵਾਨਾਂ ਨੂੰ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਰਕਾਰ ਜਿਹੜੀਆਂ ਸਾਡੀਆਂ ਜ਼ਮੀਨਾਂ ਸਾਡੀ ਹੋਂਦ ਨੂੰ ਖਤਮ ਕਰਨ ਲਈ ਤੁਲੀਆਂ ਹੋਈਆਂ ਨੇ, ਇਹ ਸਰਕਾਰਾਂ ਚਾਹੁੰਦੀਆਂ, ਸਰਕਾਰਾਂ ਸੋਚ ਰਹੀਆਂ ਨੇ ਕਿ ਇਹ ਕਬਜ਼ੇ ਕਰ ਲਈਏ ਜ਼ਮੀਨਾਂ ਤੇ। ਨੌਜਵਾਨਾਂ ਨੂੰ ਅਜੇ ਵੀ ਅਸੀਂ ਕਹਿੰਦੇ ਆ ਕਿ ਨੌਜਵਾਨੋ ਘਰਾਂ 'ਚੋਂ ਉੱਠੋ। ਮੇਰੇ ਨਾਲ ਇੰਨਾ ਕੁਝ ਤਸ਼ੱਦਦ ਹੋਇਆ, ਫਿਰ ਵੀ ਮੈਂ ਇਸ ਟਾਈਮ ਮੋਰਚੇ ਦੇ ਵਿੱਚ ਮੌਜੂਦ ਹਾਂ, ਕਿਉਂਕਿ ਮੇਰਾ ਮੰਨਣਾ ਹੈ ਕਿ ਜਿੰਨਾ ਚਿਰ ਪ੍ਰਮਾਤਮਾ ਨੇ ਸਵਾਸ ਦਿੱਤੇ ਆ ਉਨਾ ਚਿਰ ਸਾਨੂੰ ਕਿਸੇ ਵੀ ਸਰਕਾਰ ਤੋਂ, ਕਿਸੇ ਤੋਂ ਵੀ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤਾਂ ਜੇ ਅੱਜ ਆਪਾਂ ਲੜਾਂਗੇ ਤਾਂ ਹੀ ਜਿੱਤਾਂਗੇ। ਘਰਾਂ ਦੇ ਵਿੱਚੋਂ ਬਾਹਰ ਨਿਕਲੋ ਤੇ ਆਪੋ ਆਪਣੇ ਸੰਘਰਸ਼ ਨੂੰ ਆਪਾਂ ਤੇਜ਼ ਕਰੀਏ ਤੇ ਆਪਾਂ ਆਪਣਾ ਮੋਰਚਾ ਜਿੱਤੀਏ ਤੇ ਆਪਣੇ ਬੱਚਿਆਂ ਦਾ ਫਿਊਚਰ ਤੇ ਆਪਣੇ ਬੱਚਿਆਂ ਲਈ ਜ਼ਮੀਨਾਂ ਬਚਾ ਕੇ ਰੱਖੀਏ।
ਸਮਾਜਿਕ ਜਥੇਬੰਦੀਆਂ ਵੱਲੋਂ ਤੁਹਾਡੀ ਸਮੇਂ-ਸਮੇਂ ਤੇ ਕੋਈ ਮਦਦ ਕੀਤੀ ਗਈ ਹੈ? ਜਿਸ ਤਰ੍ਹਾਂ ਕਿਸਾਨ ਯੂਨੀਅਨਾਂ ਨੇ ਅ, ਜਾਂ ਫਿਰ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਵੱਲੋਂ ਕੋਈ ਮਦਦ ਕੀਤੀ ਗਈ ਸਿੰਘ ਸਾਹਿਬ?
ਨਹੀਂ, ਧਾਰਮਿਕ ਜਥੇਬੰਦੀਆਂ ਵੱਲੋਂ ਵੇਖਿਆ ਜਾਵੇ ਤਾਂ ਅਜੇ ਤੱਕ ਕੋਈ ਵੀ ਮਦਦ ਨਹੀਂ ਹੋਈ, ਕਿਉਂਕਿ ਧਾਰਮਿਕ ਜਥੇਬੰਦੀਆਂ ਨੂੰ ਅਸੀਂ ਇਹ ਚੀਜ਼ ਵੀ ਕਹੀ ਸੀ ਕਿ ਦੇਖੋ ਮੇਰੇ ਨਾਲ ਤਸ਼ੱਦਦ ਇਸ ਚੀਜ਼ ਦਾ ਹੋਇਆ ਹੈ, ਕਿਉਂਕਿ ਮੈਂ ਮੰਨਦਾ ਕਿ ਸਰਕਾਰਾਂ ਨੇ ਲੱਤਾਂ ਬਾਹਾਂ ਤੋੜੀਆਂ ਜਾਂ ਕੁਛ ਕੀਤਾ, ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਜਿਹੜੀ ਚੀਜ਼ ਮੇਨ ਮੈਂ ਅਹਿਮ ਚੀਜ਼ ਦੇਖਦਾ ਕਿ ਮੇਰਾ ਜਿਹੜਾ ਸ੍ਰੀ ਸਾਹਿਬ ਲਾਹਿਆ ਗਿਆ ਉਹ ਮੈਂ ਜ਼ਿਆਦਾ ਮ- ਉਹਨੂੰ ਮਹੱਤਤਾ ਦਿੰਦਾ ਕਿ ਮੇਰੇ ਸ੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ। ਉਹਦੇ ਤੇ ਵੀ ਜੇ ਅਜੇ ਤੱਕ ਦੇਖਿਆ ਜਾਵੇ ਚੌਦਾਂ ਮਹੀਨੇ ਹੋ ਗਏ ਨੇ, ਕੋਈ ਵੀ ਧਾਰਮਿਕ ਜਥੇਬੰਦੀ ਹੈ, ਕੋਈ ਵੀ ਆਗੂ ਹੈ ਜਥੇਬੰਦੀ ਦਾ, ਧਾਰਮਿਕ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦਾ ਕਿਸੇ ਦਾ ਵੀ ਅਜੇ ਤੱਕ ਕੋਈ ਵੀ ਬਿਆਨ ਨਹੀਂ ਆਇਆ। ਤੇ ਬਾਕੀ ਜਿਹੜੀ ਜਥੇਬੰਦੀ ਕਿਸਾਨ ਯੂਨੀਅਨ ਜਥੇਬੰਦੀ ਹੈ, ਇਹ ਸਮੇਂ-ਸਮੇਂ ਸਿਰ 'ਤੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਲੋੜ ਹੈ ਤਾਂ ਕੇਸ ਦੇ ਵਿੱਚ ਲਗਾ ਲਓ ਜਾਂ ਵੈਸੇ ਲਾ ਲਓ, ਹਰੇਕ ਪੱਖੋਂ ਮਦਦ ਕਰ ਰਹੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਤੁਸੀਂ ਐਪਲੀਕੇਸ਼ਨ ਮੂਵ ਨਹੀਂ ਕੀਤੀ, ਕਿ ਉਧਰ ਨੂੰ ਗਏ ਹੋ ਜਾਂ ਕੋਈ ਗੱਲਬਾਤ ਕੀਤੀ ਹੈ, ਉਧਰੋਂ ਕੋਈ ਮਦਦ ਆਈ ਹੈ?
ਜਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਸੀਂ ਜਿਹੜੇ ਉੱਥੇ ਦੇ ਪ੍ਰਧਾਨ ਸੀ ਉਹਨਾਂ ਨਾਲ ਅਸੀਂ ਸੰਪਰਕ ਵੀ ਕੀਤਾ ਸੀਗਾ, ਕਾਫੀ ਵਾਰੀ ਉਹਨਾਂ ਨੂੰ ਸੰਪਰਕ ਵੀ ਕੀਤਾ। ਬਾਕੀ ਜੇ ਕਈ ਕਿਸੇ ਪ੍ਰਧਾਨ ਨੂੰ ਕਹਿੰਦੇ ਆ ਤਾਂ ਕੋਈ ਅੱਗੋਂ ਮਿਲਣ ਦਾ ਸਮਾਂ ਤੱਕ ਨਹੀਂ ਮਿਲ ਰਿਹਾ ਸਾਨੂੰ ਕਿਸੇ ਨਾਲ।
ਜੇਕਰ ਚਾਹੋ ਮਿਲਣਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਦਾ ਕੋਈ ਮਨ ਬਣਾਇਆ ਕਿ ਦੁਬਾਰਾ ਜਿਹੜੀ ਹੈ ਅਕਾਲ ਤਖਤ ਤੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਹੁੰਚ ਕੀਤੀ ਜਾਵੇ?
ਮੈਂ ਹਾਂਜੀ ਹਾਂਜੀ ਮੈਂ ਥੋੜ੍ਹੇ ਦਿਨ ਪਹਿਲਾਂ ਦਰਬਾਰ ਸਾਹਿਬ ਗਿਆ ਵੀ ਸੀ ਤੇ ਉੱਥੇ ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਕਿ ਅਰਦਾਸ ਕਰਾਉਣ ਵਾਸਤੇ ਵੀ ਕਹੀ ਸੀ। ਉਹਨਾਂ ਨੂੰ ਕਿਹਾ ਸੀ ਕਿ ਮੇਰੇ ਮਤਲਬ ਸ੍ਰੀ ਸਾਹਿਬ ਲੱਥਾ ਤਾਂ ਮੈਂ ਦੁਬਾਰਾ ਅੰਮ੍ਰਿਤ ਛਕਣਾ ਚਾਹੁੰਦਾ ਵਾਂ। ਜਦੋਂ ਦਾ ਮੇਰਾ ਸ੍ਰੀ ਸਾਹਿਬ ਉਤਾਰਿਆ, ਕਿਉਂਕਿ ਮੈਂ ਚਾਰ ਸਾਲ ਦੀ ਏਜ ਦੇ ਵਿੱਚ ਅੰਮ੍ਰਿਤ ਛਕਿਆ ਸੀਗਾ, ਤਾਂ ਉਸ ਤੋਂ ਬਾਅਦ ਮੈਂ ਦੁਬਾਰੇ ਤੇ ਫਿਰ ਉਹਨਾਂ ਨੇ ਕਿਹਾ ਸੀ ਵੀ ਕੋਈ ਨਹੀਂ, ਤੁਸੀਂ ਇਹਦੇ ਤੇ ਇੱਕ ਵਾਰੀ ਵਿਚਾਰ ਕਰੋ ਤੇ ਤੁਸੀਂ ਦੁਬਾਰੇ ਪਹੁੰਚੋ ਵੀ ਜਥੇ ਇੱਥੇ ਪੰਜ ਮਤਲਬ ਕੀ ਨਾਲ ਇਹਦਾ ਪੇਸ਼ ਹੋਣਾ ਪਏਗਾ, ਕੋਈ ਦਿਨ ਦੱਸਿਆ ਉਹਨਾਂ ਨੇ, ਉਸ ਦਿਨ ਪੇਸ਼ ਹੋਵੋ ਤੇ then ਫਿਰ ਤੁਹਾਡਾ ਅੱਗੇ ਦੇਖ।